ਅੱਜ ਪੰਜਾਬ ਦੇ ਮੁੱਖ ਮੰਤਰੀ ਗ੍ਰਹਿ ਮੰਤਰੀ ਵੀ ਹੈ ਤੇ ਜਿਹੜਾ ਪੰਜਾਬ ਦੀ ਪੁਲਿਸ ਦਾ ਮਾੜਾ ਹਾਲ ਹੈ, ਇਹ ਇਕੱਲੇ ਵਰਦੀ ਵਾਲੇ ਰਹਿ ਗਏ ਹੈ। ਇਹ ਰੇਹੜੀ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਹੈ ਜਾਂ ਦੁਕਾਨ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਹੈ ਜਾਂ ਪਿੰਡਾਂ 'ਚ ਸ਼ਰੀਫ ਲੋਕਾਂ ਦੀਆਂ ਸੱਤ ਇਕਵੰਜਾ ਇਹ ਪਰਚੇ ਕਰਨ ਵਾਸਤੇ ਰੱਖੇ ਹੈ। ਇਸ ਤੋਂ ਬਿਨਾਂ ਪੁਲਿਸ ਦਾ ਕੋਈ ਕੰਮ ਨਹੀਂਗਾ। ਇਹ ਤੁਹਾਡਾ ਚਲਾਨ ਕੱਟ ਕੇ ਜੇ ਤੁਸੀਂ ਕਹਿਤਾ ਵੀ ਯਾਰ ਬਾਈ, ਮੈਂ ਉੱਥੋਂ ਤੱਕ ਚੱਲਿਆ ਸੀ, ਮੇਰੇ ਕੋਲੇ ਕਾਗਜ਼ ਘਰੇ ਰਹਿ ਗਏ, ਤੁਹਾਡੇ ਤਿੰਨ ਚਾਰ ਮੂੰਹ ਤੇ ਚਪੇੜੇ ਮਾਰਨਗੇ, ਲਿਆ ਜਾਂ ਸਮਾਨ ਦੇ। ਇਹ ਸਿਰਫ ਉਗਰਾਹੀ ਕਰਨ ਵਾਸਤੇ ਪੰਜਾਬ ਦੀ ਪੁਲਿਸ ਰਹਿ ਗਈ ਹੈ ਮਿੱਤਰੋ। ਇਹ ਗੈਂਗਸਟਰ ਨੂੰ ਖਤਮ ਕਰਨਾ ਤਾਂ ਇਹਨਾਂ ਦੇ ਵੱਸ ਦੀ ਗੱਲ ਹੈ ਹੀ ਨਹੀਂ। ਇਹਨਾਂ ਦਾ ਇੰਨਾ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਜਿਹੜਾ ਰਹਿ ਰੱਬ ਦਾ ਨਾਮ। ਤੇ ਪੰਜਾਬ ਦੀ ਪੁਲਿਸ ਦਾ ਮਾੜਾ ਹਾਲ ਇਸ ਕਰਕੇ ਹੈ ਕਿਉਂਕਿ ਪੰਜਾਬ ਦੀ ਸਰਕਾਰ ਦਾ ਮਾੜਾ ਹਾਲ ਹੈ। ਬੇਸ਼ੱਕ ਤੁਸੀਂ ਬਦਲਾਅ ਦੇ ਰੂਪ ਦੇ ਵਿੱਚ ਇਸ ਮਾਨਸਾ ਨੂੰ ਜਾਂ ਪੂਰੇ ਮਾਲਵੇ ਦੇ ਵਿੱਚ ਇਸ ਝਾੜੂ ਵਾਲਿਆਂ ਨੂੰ ਲੈ ਕੇ ਆਏ, ਪਰ ਜਿਵੇਂ ਵਾਕਿਆ ਹੀ ਤੁਸੀਂ ਕਹਿੰਦੇ ਸੀ ਨਾ ਇਹ ਝਾੜੂ ਫੇਰ ਦਿਆਂਗੇ, ਇਹਨਾਂ ਨੇ ਮਾਂ ਦਿਆਂ ਸ਼ੇਰਾਂ ਨੇ ਪੂਰੇ ਪੰਜਾਬ ਦੇ ਵਿੱਚ ਮਾਂਜਾ ਲਾਤਾ ਤੇ ਝਾੜੂ ਫੇਰ।